ਮਿੱਤਰੋ, ਆਹ ਕੁੱਤਾ ਕਿੰਨੇ ਦਾ? ਮੈਨੂੰ ਲੱਗਦਾ ਕਿਸਾਨਾਂ ਨੇ ਅੰਬਾਨੀ ਦੀ ਵੀ ਮੰਜੀ ਠੋਕਤੀ, ਤਾਂ ਹੀ ਸਾਰਾ ਮੋਲ ਖਾਲੀ ਖਾਲੀ ਪਿਆ। ਕੁੱਤਾ ਤਾਂ ਹੈ ਨਹੀਂ ਯਾਰ ਸ਼ੋਪ ਦੇ ਵਿੱਚ। ਚੱਲ ਦੇਖਦਾ ਕਿਹੜਾ ਡੰਗਰ ਆ ਗਿਆ ਜਿਹੜਾ ਕੁੱਤਾ ਮੰਗੀ ਜਾਂਦਾ। ਹਾਂਜੀ, ਕਿਹੜੇ ਕੁੱਤੇ ਨੂੰ ਕੁੱਤਾ ਚਾਹੀਦਾ? ਭੋਲਾ ਜੀ, ਕੀ ਇਹ ਤੁਹਾਡੀ ਸ਼ੋਪ ਆ? ਹਾਂਜੀ ਖੋਤੀ ਜੀ, ਮੇਰਾ ਮਤਲਬ ਮੋਦੀ ਜੀ, ਮੈਂ ਭੋਲਾ। ਤੁਸੀਂ ਕਿੱਦਾਂ ਜਾਣਦੇ ਮੈਨੂੰ ਵੈਸੇ? ਕਮਾਲ ਕਰਦੇ ਹੋ ਭੋਲਾ ਜੀ, ਤੁਹਾਡੀਆਂ ਵੀਡੀਓ ਦੇਖੀਆਂ ਮੈਂ, ਬਹੁਤ ਚੰਗੀ ਬੇਇੱਜ਼ਤੀ ਕਰਦੇ ਹੋ ਮੇਰੀ, ਮੇਰਾ ਤਾਂ ਮਰਨ ਹੋ ਜਾਂਦਾ ਦੇਖ ਕੇ। ਫਿਰ ਚਾਲਿਆ ਮਰ ਕਿਉਂ ਨਹੀਂ ਜਾਂਦਾ? ਕਿਉਂ ਜੀਣਾ ਦੁੱਬੜ ਕੀਤਾ ਤੈਨੇ ਸਾਰੇ ਪੰਜਾਬ ਦਾ? ਭੋਲਾ ਜੀ, ਪਿਓ ਪਿਓ ਕੇ ਛੱਤਰ ਬਾਅਦ ਚੋਂ ਮਾਰ ਲਿਓ, ਪਹਿਲਾਂ ਉਹ ਦੱਸੋ ਵੀ ਉਹ ਕੁੱਤਾ ਕਿੰਨੇ ਦਾ? ਉਹ ਬਾਂਦਰ ਦੀ ਬੈਕ ਵਰਗਾ ਮੂੰਹ ਵਾਲਿਆ, ਧਿਆਨ ਨਾਲ ਦੇਖ, ਤੇਰਾ ਫੁੱਫੜ ਕੁੱਤਾ ਨਹੀਂ ਹੈਗਾ। ਭੋਲਾ ਜੀ, ਤੁਸੀਂ ਮੇਰੇ ਨਾਲ ਮਜ਼ਾਕ ਨਹੀਂ ਕਰ ਸਕਦੇ, ਸਾਫ਼ ਤਾਂ ਪਤਾ ਲੱਗਦਾ ਕਿ ਉਹ ਕੁੱਤਾ। ਉਹ ਮੋਦੀ ਜੀ, ਧਿਆਨ ਨਾਲ ਦੇਖੋ, ਉਹ ਕੁੱਤਾ ਨਹੀਂ ਸ਼ੀਸ਼ਾ। ਚਲੋ ਕੋਈ ਗੱਲ ਨਹੀਂ ਭੋਲਾ ਜੀ, ਗਲਤੀ ਹੋ ਜਾਂਦੀ ਆ ਜਾਨਵਰ ਤੋਂ, ਮੇਰਾ ਮਤਲਬ ਇਨਸਾਨ ਤੋਂ। ਸਹੀ ਕਿਹਾ ਮੋਦੀ ਜੀ, ਗਲਤੀ ਤਾਂ ਸਾਡੇ ਤੋਂ ਵੀ ਹੋ ਗਈ ਜਿਹੜਾ ਤੁਹਾਨੂੰ ਦੁਬਾਰਾ ਪ੍ਰਧਾਨ ਮੰਤਰੀ ਚੁਣ ਲਿਆ। ਛੜੇ ਬੰਦੇ ਨੂੰ ਤਾਂ ਕੋਈ ਮਕਾਨ ਕਿਰਾਏ ਤੇ ਨਹੀਂ ਦਿੰਦਾ ਤੇ ਅਸੀਂ ਚੱਕ ਕੇ ਪੂਰਾ ਦੇਸ਼ ਦੇਤਾ। ਭੋਲਾ ਜੀ, ਤੁਸੀਂ ਏਦਾਂ ਮੇਰੀ ਲਾਈਵ ਬੇਇੱਜ਼ਤੀ ਨਹੀਂ ਕਰ ਸਕਦੇ। ਤੁਹਾਡੀ ਮੈਂ ਆਹ ਸ਼ੋਪ ਮਿੰਟਾਂ 'ਚ ਖਰੀਦ ਸਕਦਾ ਜੇ ਅੱਜ ਮੇਰੇ ਨਾਲ ਅਮਿਤ ਸ਼ਾਹ ਹੁੰਦਾ। ਉਹਨੂੰ ਕੀ ਹੋ ਗਿਆ ਡੋਂਗੇ ਜੇ ਨੂੰ? ਮੈਨੂੰ ਲੱਗਦਾ ਕਿਸਾਨਾਂ ਦੇ ਡਰ ਕਰਕੇ ਨਾਲ ਨਹੀਂ ਆਇਆ ਵੀ ਜੇ ਪੈਣ ਲੱਗ ਗਿਆ ਮੁੜ ਕੇ ਫਿਰ ਭੱਜਿਆ ਨਹੀਂ ਜਾਣਾ। ਤੇ ਤੁਸੀਂ ਆਹ ਕੀ ਹਾਲ ਬਣਾਇਆ ਖੋਤੀ ਜੀ? ਭੋਲਾ ਜੀ, ਭੱਜਣ ਵਾਲੀ ਗੱਲ ਬਿਲਕੁਲ ਸਹੀ ਕਹੀ ਤੁਸੀਂ। ਬੰਦੇ ਨੂੰ ਇੰਨਾ ਵੀ ਮੋਟਾ ਨਹੀਂ ਹੋਣਾ ਚਾਹੀਦਾ ਕਿ ਉਹਦੇ ਨਾਲ ਆਹ ਗੱਲ ਹੋ ਜੇ। ਸ਼ੁਕਰ ਆ ਰੱਬ ਦਾ, ਇੱਕ ਦਾ ਤਾਂ ਪਿਆ ਭੋਗ। ਮੋਦੀ ਜੀ, ਫਿਰ ਤੁਸੀਂ ਕੰਗਣਾ ਰਣੌਤ ਨੂੰ ਫੋਨ ਕਰ ਲਓ, ਉਹਦੇ ਕੋਲ ਮੈਨੂੰ ਲੱਗਦਾ ਕਾਫੀ ਪੈਸਾ ਤੇ ਬਾਕੀ ਜੁੱਤੀਆਂ ਦੀ ਘਾਟ ਸੀ, ਉਹ ਉਹਨੇ ਪੰਜਾਬੀਆਂ ਨਾਲ ਪੰਗਾ ਲੈ ਕੇ ਉਹ ਵੀ ਪੂਰੀ ਕਰ ਲਈ। ਮੈਂ ਤਾਂ ਕਹਿਣਾ ਉਹਨੂੰ ਲਾਓ ਇੱਕ ਵਾਰ ਫੋਨ, ਗੁੰਝਲਾਂ ਵਾਲੇ ਬਾਲ ਵਾਲੀ ਨੂੰ।
ਹੈਲੋ ਕੰਗਣਾ ਬੇਟੇ।
मैंने तुमसे कहा था ना मुझे फोन नहीं करना।
ਮੋਦੀ ਜੀ, ਹੁਣ ਨਹੀਂ ਖੜਦਾ ਨਾਲ ਤੁਹਾਡੇ ਕਿਸੇ ਨੇ ਵੀ, ਜਿਹੜਾ ਤੁਸੀਂ ਛੱਬੀ ਜਨਵਰੀ ਤੋਂ ਬਾਅਦ ਪੰਜਾਬ ਦੇ ਜਥੇਬੰਦੀਆਂ ਵਿੱਚ ਫਿੱਕ ਪਾਈ ਆ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ। ਪੰਜਾਬ ਦੇ ਕਿਸਾਨਾਂ ਵਿੱਚ ਫਿੱਕ ਪਾਉਣ ਤੋਂ ਬਾਅਦ ਜੇ ਅੱਜ ਰਕੇਸ਼ ਟਿਕੈਤ ਜੀ ਨਾ ਖੜੇ ਹੁੰਦੇ ਤਾਂ ਪੰਜਾਬ ਦੇ ਕਿਸਾਨਾਂ ਨੇ ਹੁਣ ਨੂੰ ਤਾਂ ਘਰੇ ਵਾਪਸ ਮੁੜ ਆਉਣਾ ਸੀ ਤੇ ਤੁਹਾਡੀ ਜਿੱਤ ਹੋ ਜਾਣੀ ਸੀ। ਉਹ ਤਾਂ ਰੱਬ ਦਾ ਸ਼ੁਕਰ ਆ ਕਿ ਉਹਨਾਂ ਨੇ ਰਕੇਸ਼ ਟਿਕੈਤ ਜੀ ਨੂੰ ਸਹੀ ਟਾਈਮ ਤੇ ਭੇਜਤਾ। ਹਾਂਜੀ ਭੋਲਾ ਜੀ, ਪਹਿਲਾਂ ਇਹਨਾਂ ਦੇ ਪਾਪਾ ਜੀ ਨੇ ਸਾਡੀ ਮੰਜੀ ਠੋਕੀ ਤੇ ਹੁਣ ਇਹ ਆਪ ਆ ਗਿਆ। ਫਿਰ ਤਾਂ ਮੋਦੀ ਜੀ, ਕੰਗਣਾ ਤੋਂ ਬੇਇੱਜ਼ਤੀ ਕਰਾਉਣ ਤੋਂ ਬਾਅਦ ਹੁਣ ਤੁਹਾਨੂੰ ਬਾਦਲ ਪਰਿਵਾਰ ਨੂੰ ਫੋਨ ਕਰਨਾ ਚਾਹੀਦਾ, ਉਹੀ ਤੁਹਾਡੇ ਨਾਲ ਖੜਨਗੇ। ਭੋਲਾ ਜੀ, ਛੱਬੀ ਜਨਵਰੀ ਦੀ ਪਰੇਡ ਤੋਂ ਪਹਿਲਾਂ ਮੈਂ ਫੋਨ ਕੀਤਾ ਸੀ ਬਾਦਲ ਪਰਿਵਾਰ ਨੂੰ ਤੇ ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਕੀ ਕਹਿੰਦਾ ਫਿਰ ਬਾਦਲ ਪਰਿਵਾਰ ਮੋਦੀ ਜੀ? ਭੋਲਾ ਜੀ, ਤੁਸੀਂ ਆਹ ਦੇਖੋ।
ਇਹ ਜਿਹੜਾ ਪਦਮ ਭੂਸ਼ਣ ਦੇਸ਼ ਦੀ, ਪੰਜਾਬ ਦੀ, ਕਿਸਾਨਾਂ ਦੀ, ਉਸ ਕਰਕੇ ਮੈਨੂੰ ਇਹ ਮਿਲਿਆ ਸੀ। ਲੇਕਿਨ ਜਦੋਂ ਅੱਜ ਸਭ ਤੋਂ ਵੱਡੀ ਆਬਾਦੀ ਸੱਤਰ ਪਰਸੈਂਟ ਕਿਸਾਨੀ ਜਿਹੜੀ ਹੈ ਉਹ ਦੁਖੀ ਹੈ, ਤਾਂ ਫਿਰ ਮੈਨੂੰ ਇਸ ਇਸ ਜਿਹੜਾ ਖਿਤਾਬ ਮਿਲਿਆ ਸੀ ਇਹਦਾ ਰੱਖਣ ਦਾ ਕੋਈ ਮਤਲਬ ਹੀ ਨਹੀਂ ਹੈ। ਇਸੇ ਲਈ ਮੈਂ ਬੜੇ ਦੁਖੀ ਹੋ ਕੇ ਇਹ ਖਿਤਾਬ ਜਿਹੜਾ ਵਾਪਸ ਕੀਤਾ।
ਤੇ ਫਿਰ ਮੈਨੂੰ ਲੱਗਦਾ ਤੁਸੀਂ ਲਾਸਟ ਦੇ ਵਿੱਚ ਸੁਖਬੀਰ ਬਾਦਲ ਨੂੰ ਫੋਨ ਲਾਇਆ ਹੋਣਾ, ਉਹ ਕੀ ਕਹਿੰਦਾ? ਭੋਲਾ ਜੀ, ਉਹ ਵੀ ਹੁਣ ਕਿਸਾਨਾਂ ਦੇ ਨਾਲ ਹੋ ਗਏ ਨੇ ਤੇ ਮੈਨੂੰ ਕਹਿੰਦੇ।
ਅਸੀਂ ਗਏ ਉਹਨਾਂ ਕੋਲੇ, ਮੇਰੀਆਂ ਘੱਟ ਤੋਂ ਘੱਟ ਦਸ ਮੀਟਿੰਗਾਂ ਹੋਣੀਆਂ, ਕਿਉਂ ਮੇਰਾ ਮਕਸਦ ਇੱਕੋ ਹੀ ਸੀ ਕਿ ਜੇ ਬਿੱਲ ਬਣੇ ਤੇ ਕਿਸਾਨਾਂ ਦੇ ਹੱਕ 'ਚ ਬਣੇ, ਨਹੀਂ ਤਾਂ ਨਾ ਬਣੇ। ਜਦੋਂ ਵਾਪਸ ਗਿਆ, ਉਹਨਾਂ ਨੂੰ ਕਿਹਾ ਕਿ ਕਿਸਾਨ ਆ ਚਿੱਠੀ ਨਹੀਂ ਮੰਨਦੇ, ਕਿਸਾਨ ਕਾਨੂੰਨ ਚਾਹੁੰਦੇ ਐ, ਐਮਐਸਪੀ ਕਾਨੂੰਨ ਬਣਾਓ, ਹੱਕ ਬਣਾਓ, ਕਾ ਇਸ ਐਕਟ 'ਚ ਲਿਖ ਕੇ ਦਿਓ। ਜਦੋਂ ਉਹਨਾਂ ਨੇ ਨਾ ਕਰਤੀ, ਅਸੀਂ ਉਹਨਾਂ ਨੂੰ ਕਹਿਤਾ ਜਾਂ ਐਕਟ ਨਾ ਲੈ ਕੇ ਆਓ ਜਾਂ ਤੁਸੀਂ ਅੱਗੇ ਪਾਰਲੀਮੈਂਟ ਦੀ ਕਮੇਟੀ ਬਣਾ ਦਿਓ ਜਿਹੜੇ ਸਾਰੇ ਹਿੰਦੁਸਤਾਨ ਦੇ ਕਿਸਾਨ ਜਥੇਬੰਦੀਆਂ ਨੂੰ ਗੱਲ ਕਰਕੇ ਉਹਨਾਂ ਦੇ ਵਿਚਾਰ ਲੈਣ। ਜਦੋਂ ਅਖੀਰ ਵਿੱਚ ਉਹਨਾਂ ਨੇ ਬਗੈਰ ਕੁਛ ਤਬਦੀਲੀ ਲਿਆਏ, ਬਗੈਰ ਕੁਝ ਸਾਡੀਆਂ ਗੱਲਾਂ ਕਹੇ ਜੋ ਬਿੱਲ ਲੈ ਕੇ ਆਏ। ਜੇ ਜੇ ਸਟੈਂਡ ਲਿੱਤਾ ਤੁਹਾਡੇ ਵਾਸਤੇ ਅਸੀਂ ਲਿੱਤਾ।
ਚਲੋ ਕੋਈ ਨਾ ਮੋਦੀ ਜੀ, ਹੁਣ ਤੁਹਾਡਾ ਟਾਈਮ ਵੈਸੇ ਵੀ ਬਹੁਤ ਨੇੜੇ ਆ ਗਿਆ। ਮੈਂ ਤਾਂ ਕਹਿੰਦਾ ਤੁਸੀਂ ਕਿਸਾਨਾਂ ਦੇ ਟਰੈਕਟਰ ਟਰੂਕਟਰ ਥੱਲੇ ਆ ਕੇ ਮਰ ਜਾਓ, ਜਾਂ ਫਿਰ ਆਪਣੀ ਦੂਜੀ ਬੇਟੀ ਪਾਇਲ ਰਤੋਗੀ ਨੂੰ ਫੋਨ ਕਰੋ। ਭੋਲਾ ਜੀ, ਉਹ ਵੀ ਦੇਖ ਲਓ ਕਿਵੇਂ ਬੌਂਦਲੀ ਪਈ ਆ, ਦਲਜੀਤ ਨਾਲ ਪੰਗਾ ਲੈਣ ਤੋਂ ਬਾਅਦ ਕਿੱਦਾਂ ਦੀਆਂ ਗੱਲਾਂ ਕਰਦੀ ਪਈ ਆ।
मैं हूँ जवान की बेटी, किसान की बेटी, पहचानो मैं कौन हूँ।
ਉਹ ਪਿਸਤੀ ਕੁੱਤੀ ਨੂੰ ਮਿਰਗੀ ਪੈ ਗਈ ਜੋ ਇੱਥੇ ਤੇ ਮੈਂ ਜੁੱਤੀ ਸੰਘਾ ਲਵਾਂ। ਓਏ ਜੁੱਤੀ ਸੁੰਘ, ਉਹ ਮੇਰੀ ਜੁੱਤੀ ਵੀ ਤੇਰੇ ਮੂੰਹ ਨਾਲ ਸੋਹਣੀ ਏ। ਮੂੰਹ ਵੇਖ ਆਪਣਾ ਜਿਵੇਂ ਗੂੰ ਤੇ ਪੈਰ ਆਇਆ ਹੁੰਦਾ। ਮੈਂ ਜਵਾਨ ਕੀ ਬੇਟੀ, ਮੈਂ ਕਿਸਾਨ ਕੀ ਬੇਟੀ, ਤੂੰ ਸ਼ੈਤਾਨ ਕੀ ਬੇਟੀ ਹੈ। ਕੈਸਾ ਖਿੱਚੀ ਗਲੇਲ ਵਰਗਾ ਮੂੰਹ ਹੈ ਤੇਰਾ, ਬਚ ਜਾ, ਮੈਂ ਤੈਨੂੰ ਕਹਿਣ ਡਿਆ ਹੂੰ। ਮੂੰਹ ਵੇਖ ਆਪਣਾ ਜਿਵੇਂ ਏਸੀ ਵਾਲੇ ਕਮਰੇ 'ਚ ਖੋਤੀ ਬੰਨੀ ਏ। ਤੇਰੀ ਦਾਵਤ ਕਰਨੀ ਅਸਾਂ ਸਾਰਿਆਂ ਰਲ ਕੇ, ਸਿਰਫ ਜ਼ਹਿਰ ਸਸਤਾ ਹੋਲੇ ਥੋੜਾ ਜਿਹਾ। ਮਰੇ ਕੈਸਾ ਤੇਰਾ ਰੁੱਕੀ ਨਿੱਛ ਵਰਗਾ ਮੂੰਹ, ਦਫਾ ਰਹਿ ਤੂੰ।
ਮੈਂ ਤਾਂ ਕਹਿੰਦਾ ਹੁਣ ਤੁਸੀਂ ਉਹ ਪੌਣੀ ਅੱਖ ਵਾਲੇ ਬਾਬੇ ਰਾਮਦੇਵ ਨੂੰ ਸੱਦ ਲਓ, ਕੀ ਪਤਾ ਹੁਣ ਉਹ ਕੁਝ ਕਰਦੇ। ਭੋਲਾ ਜੀ, ਮੈਂ ਕਿਹਾ ਸੀ ਕੈਪਟਨ ਨੇ ਜਦੋਂ ਮੇਰਾ ਫੋਨ ਨਹੀਂ ਚੱਕਿਆ, ਫਿਰ ਮੈਂ ਉਸ ਤੋਂ ਬਾਅਦ ਡੇਢ ਅੱਖ ਵਾਲੇ ਬਾਬੇ ਨੂੰ ਫੋਨ ਲਾਇਆ ਤੇ ਉਹਦੇ ਨਾਲ ਵੀ ਆਹ ਕੁਝ ਹੋ ਗਿਆ।
ਮਿਊਜ਼ਿਕ।